ਸਰ ਰਾਤੀ ਅਪ੍ਰੋਕਸੀਮੇਟਲੀ 6 ਬੰਦੇ ਸਾਡੀ ਗਲੀ ਚ ਆਏ ਨੇ ਔਰ 1 ਵਜੇ ਕੇ 54 ਮਿੰਟ ਤੋਂ ਲੈ ਕੇ 2 ਵਜੇ ਕੇ 56 ਮਿੰਟ ਤੱਕ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਉਹ ਸਾਡੀ ਗਲੀ ਵਿੱਚ ਹੀ ਰਹੇ ਨੇ 6 ਬੰਦੇ ਮਤਲਬ ਬੜੇ ਸਟਾਉਟ ਸੀਗੇ ਤਾਕਤਵਰ ਲੱਗਦੇ ਰਹੇ ਸਾਰੇ ਬੰਦੇ ਔਰ ਕਾਲੇ ਕੱچے ਕਾਲੇ ਕੱਪੜੇ ਪਾਏ ਹੋਏ ਸੀ ਉਹਨਾਂ ਨੇ ਔਰ ਉਹ ਸਾਡੇ ਘਰ ਨੂੰ ਮਤਲਬ ਸਾਡੇ ਘਰ ਦੀ ਇੱਕ ਬੈਡਰੂਮ ਦੀ ਗਿਰਲ ਤੋੜ ਕੇ ਬਾਹਰ ਆਏ ਨੇ ਅੰਦਰ ਵੜੇ ਨੇ ਉਹਨਾਂ ਨੇ ਸਾਡੇ ਬੈੱਡਰੂਮ ਦੀ ਅਲਮਾਰੀ ਵਗੈਰਾ ਚੈੱਕ ਕੀਤੀ ਹੈ ਤੇ ਵੈਸੇ ਹੀ ਉਹ ਇਟ ਸੀਮਸ ਕਿ ਉਹ ਟਾਈਮ ਉਸਲੇ 2 2 ਵਜੇ 11 12 ਮਿੰਟ ਦਾ ਸੀਗਾ ਜਦੋਂ ਮੈਂ ਬਾਥਰੂਮ ਤੋਂ ਮੁਠਿਆ ਤੇ ਮੈਂ ਪਾਣੀ ਪੀਣ ਲੱਗਾ ਪਾਣੀ ਪੀਣ ਲੱਗਾ ਤੇ ਉਹ ਖੜਕਾ ਵਗੈਰਾ ਹੋਇਆ ਤੇ ਔਰ ਲਾਈਟ ਜਲਾਈ ਫਿਰ ਉਹਨਾਂ ਨੇ ਸੋਚਿਆ ਵੀ ਸ਼ਾਇਦ ਘਰ ਦੇ ਵਿੱਚ ਮੱਦੇ ਜਾ ਗਏ ਨੇ ਇਟ ਵਾਸ ਗੁੱਡ ਲੱਕੀ ਉਹ ਉਹ ਲਾਈਟ ਦੇਖ ਕੇ ਹੀ ਭੱਜ ਗਏ नो डाउट्स आवर बेडरूम लॉक्ड ਸੀ ਅੰਦਰੋਂ ਬਟ ਉਹ ਦਰਵਾਜ਼ੇ ਥੱਲੇ ਦੀ ਲਾਈਟ ਕਾਫੀ ਬਾਹਰ ਚਲੀ ਜਾਂਦੀ ਐ ਉਹ ਕਰਕੇ ਸ਼ਾਇਦ ਉਹ ਚਲੇ गए बाहर लेकिन इट्स वेरी स्केयरिंग फॉर अस की ਅਦਤiyan वारदातਾਂ ਸ਼ੁਰੂ ਹੋ ਗਈਆਂ ਨੇ ਔਰ 6 ਬੰਦੇ ਤੇ 6 ਦੇ 6 ਬੰਦੇ ਹੀ ਸਾਡੇ ਘਰ ਦੇ ਅੰਦਰ ਐਂਟਰ ਕਰ ਜਾਂਦੇ ਇਟ ਵਾਸ वेरी रिस्की फॉर मी इवन ਔਰ ਬੜੀ ਮਨੂੰ ਫਿਜ਼ੀਕਲੀ ਉਹ ਕੁਝ ਵੀ ਕਰ ਸਕਦੇ ਸੀਗੇ ਸੋ ਬਰ ਹੁੰਤੇ ਇਟਸ ਗ੍ਰੇਸ ਆਫ ਗੋਡ ਕੀ ਮੈਂ ਆਮ ਸੇਵਡ ਸੋ ਸੁਣਦੇ ਜਿਹੜਾ ਸੁਤਿਆ ਉਹ ਜਿਹੜਾ ਤੁਹਾਡਾ ਨੁਕਸਾਨ ਹੋਇਆ ਕੋਈ ਗਈ ਵੀ ਕੋਈ ਚੀਜ਼ ਵੀ ਗਾਇਬ ਹੋਈ ਆ ਨਹੀਂ ਕੋਈ ਐਸਾ ਨੁਕਸਾਨ ਨਹੀਂ ਹੋਇਆ ਸਾਡਾ ਬਾਕੀ ਉਹ ਐਲਬੇਰਾ ਵਗੈਰਾ ਚੈੱਕ ਕਰ ਗਏ ਨੇ ਕੋਈ ਘਰ ਐਸੀ ਗੱਲ ਸੀ ਨਹੀਂ ਔਰ ਅਸੀਂ ਆਪਣੇ ਬੜੇ ਪਟਕਲ ਹੁੰਦੇ ਸੀ ਵੀ ਆਪਣੇ ਲੈਪਟਾਪ ਮੋਬਾਈਲ ਔਰ ਜਿਹੜੇ ਮੋਬਾਈਲ ਜਿਹੜੀ ਇਹ ਚੀਜ਼ਾਂ ਹੈ ਜਾਂ ਨੇ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈ ਇਹਨੂੰ ਆਪਣੇ ਬੈੱਡਰੂਮ ਚ ਰੱਖ ਕੇ ਹਿਸੋਈ ਹੈ ਇਸ ਤੋਂ ਪਹਿਲਾਂ ਵੀ ਕਾਫੀ ਤਨ ਥੋੜੇ ਦਿਨ ਪਹਿਲਾਂ ਇਸ ਗਲੀ ਚ ਪਹਿਲਾਂ ਵੀ ਦੇਖੇ ਗਏ ਆ 9 ਤਰੀਕ ਨੂੰ ਵੀ ਪਹਿਲਾਂ ਹੋਏ ਆਏ ਨੇ ਤਿੰਨ ਬੰਦੇ ਆਏ ਨੇ ਔਰ ਉਹ ਰੇਕੀ ਕਰਕੇ ਗਏ ਨੇ ਤੇ ਸਾਰੇ ਸਾਰੇ ਘਰਾਂ ਨੂੰ ਦੇਖ ਕੇ ਗਏ ਨੇ ਔਰ ਅੱਜ ਫਿਰ ਉਹ ਦੇ ਵਰ 6 ਨੰਬਰ ਕਿੰਨੇ ਬੰਦੇ ਟੋਟਲ ਦੇਖੇਗੇ ਤੁਹਾਡੇ ਉਹਨੂੰ 6 ਪੂਰੇ ਬੰਦੇ ਨੇ ਕਿ ਕੈਮਰਾ ਫੇਰਾ ਚਾਹੀਏ ਹਾਂ ਬਿਲਕੁਲ 6 ਦੇ 6 ਬੰਦੇ ਆਏ ਤੇ ਮੌਕੇ ਤੇ ਕੋਈ ਪੁਲਿਸ ਵਗੈਰਾ ਤੁਸੀਂ ਕਾਲ ਕੀਤੀ ਤੇ ਆਈ ਸੀ ਬਿਲਕੁਲ ਮੌਕੇ ਤੇ ਤੇ ਨਹੀਂ ਆਏ ਬਾਕੀ ਬਿਕੋਜ਼ ਅਸੀਂ ਇਹਨਾਂ ਨੂੰ ਸਵੀਰ ਇਨਫੋਰਮ ਕੀਤਾ ਔਰ ਉਸੇ ਦੇ ਡੀਐਸਪੀ ਸਾਹਿਬ ਖੁਦ ਵੀ ਔਰ ਅਮਨ ਕੁਮਾਰ ਜੀ ਵੀ ਜਿਹੜੇ ਪੀਸੀਆਰ ਦੇ ਐਸਐਚਓ ਹੈਗੇ ਨੇ ਉਹ ਇੱਥੇ ਫਗਵਾੜੇ ਆਏ ਸਾਡੇ ਕੋਲ ਘਰ ਆਏ ਸਾਡੇ ਐਂਡ ਦੇ ਹੈਡ ਕੰਪਲੀਟਲੀ ਸੀਨ ਦਾ ਥਿੰਗਸ ਆਈ ਥਿੰਕ ਸੋ ਦੇ ਵਿਲ ਟੇਕ ਕੇਅਰ ਇੱਕ ਦੱਸਿਓ ਜਦੋਂ ਪਹਿਲਾਂ ਆਏ ਆ ਥੋੜੇ ਦਿਨ ਪਹਿਲਾਂ ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ ਹਾਂਜੀ ਉਸ ਲਈ ਅਸੀਂ ਵਾਇਆ ਮੀਡੀਆ ਵਾਇਆ ਮੀਡੀਆ ਹੀ ਇਨਫੋਰਮ ਕੀਤਾ ਸੀ ਉਹਨੂੰ ਪੁਲਿਸ ਨੂੰ ਉਹ ਤਾਂ ਕੋਈ ਕਾਰਵਾਈ ਨਹੀਂ ਹੋਈ ਯਾਰ ਜ਼ਿਕਰ ਨਹੀਂ ਕੋਈ ਕਾਰਵਾਈ ਤੇ ਨਹੀਂ ਹੋਈ ਯਾਰ ਉਸ ਲਈ ਉਹਨਾਂ ਨੇ ਕੋਈ ਖਾਸ ਕੀਤੀ ਨਹੀਂ ਕਾਰਵਾਈ ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੁਲਿਸ ਅਫਸਰਾਂ ਦੇ ਜਿਹੜਾ ਵੀ ਇੰਨਾ ਕਾਫੀ ਵੱਡਾ ਗੈਂਗ ਤੁਰਿਆ ਫਿਰਦਾ ਦੇਖੋ ਇਹ ਇਟਸ ਵੈਰੀ ਅਲਰਮਿੰਗ ਫਾਰ ਪੁਲਿਸ ਆਲਸੋ ਨਾਟ ਫਾਰ ਮੀ ਸਾਰੇ ਪਗਵਾੜੇ ਵਾਲਾ ਨੂੰ ਬੜਾ ਅਲਾਰਮ ਹੋਣਾ ਚਾਹੀਦਾ ਕਿ ਜਿਹੜੇ ਹੈਗੇ ਨੇ ਜਿੰਨੇ ਵੀ ਇਸ ਤਰ੍ਹਾਂ ਵਾਰਦਾਤ ਕਰ ਦਿੰਦੇ ਨੇ ਟੋਲੀਆਂ ਟੋਲੀਆਂ ਆਂਦੀਆਂ ਨੇ ਔਰ ਕੁਝ ਦਿਨ ਬਾਅਦ ਦੂਜੇ ਪਿੰਡ ਸ਼ਿਫਟ ਕਰਦੇ ਦੂਜੇ ਸ਼ਹਿਰ ਸ਼ਿਫਟ ਕਰ ਦਿੰਦੇ ਨੇ ਔਰ ਇਹ ਟਾਈਮ ਵੀ ਹੈਗਾ ਕਿ ਉਹ ਆਪਾਂ ਆਪਣੇ ਆਪ ਨੂੰ ਸੇਵ ਕਰੀਏ ਪੁਲਿਸ ਤੇ নো ਡਾਊਟ ਪੁਲਿਸ ਤੋਂ ਬਹੁਤ ਹੈਲਪ ਹੈਗੀ ਹੈ ਲੇਕਿਨ ਅਸੀਂ ਆਪਣੇ ਆਪ ਨੂੰ ਸੇਵ ਕਰੀਏ